ਸਿੱਖ ਮਸਲਿਆਂ ਨੂੰ ਲੈ ਕੇ ਹਰ ਛੋਟੀ ਵੱਡੀ ਗੱਲ ਤੇ ਰੌਲਾ ਪਾਉਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਦੀ ਮਲਕੀਅਤ ਹਾਸਲ ਜ਼ਮੀਨ ਨੂੰ ਕਰਤਾਰਪੁਰ ਲਾਂਘੇ ਲਈ ਦੇਣ ਤੋਂ ਇਹ ਕਹਿੰਦਿਆਂ ਇਨਕਾਰ ਕਰ ਦਿੱਤਾ ਹੈ ਕਿ ਇਸ ਪ੍ਰੋਜੈਕਟ ਲਈ ਜ਼ਮੀਨ ਦੇਣਾ ਪੰਜਾਬ ਅਤੇ ਕੇਂਦਰ ਸਰਕਾਰ ਦਾ ਕੰਮ ਹੈ, ਸਾਡਾ ਨਹੀਂ। ਇਸ ਬਾਰੇ ਜਦੋਂ ਪ੍ਰਧਾਨ ਸ਼੍ਰੋਮਣੀ ਕਮੇਟੀ ਗੋਬਿੰਦ ਸਿੰਘ ਲੌਂਗੋਵਾਲ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਕੰਮ ਸਰਕਾਰਾਂ ਦਾ ਹੈ, ਕਮੇਟੀ ਦਾ ਕੰਮ ਤਾਂ ਸਿਰਫ ਲੰਗਰ ਦਾ ਪ੍ਰਬੰਧ ਕਰਨਾ ਹੈ।
ਜਿਹੜੀ ਐਸ ਜੀ ਪੀ ਸੀ ਨੇ ਕਰਤਾਰਪੁਰ ਕੋਰੀਡੋਰ ਦੀ ਜਿਹੜੀ ਜ਼ਮੀਨ ਅਦਲਾ ਬਦਲੀ ਦੀ ਰੋਕੀ ਹੈ ਜੀ, ਵੀ ਦਿੱਤੀ ਨਹੀਂ ਜਾਊਗੀ, ਕੀ ਕਾਰਨ ਨੇ ਜੀ?
ਕਾਰਨ ਸਰਕਾਰ ਦਾ ਕੰਮ ਹੈ ਜੀ, ਸਰਕਾਰ ਦੀ ਗੁਰਦੁਆਰੇ ਦੀ ਜ਼ਮੀਨ, ਅਸੀਂ ਤਾਂ ਸਰਾਂ ਬਣਾ ਸਕਦੇ ਹਾਂ, ਉੱਥੇ ਲੰਗਰ ਬਣਾ ਸਕਦੇ ਹਾਂ। ਇਸ ਲਈ ਵੀ ਸੜਕਾਂ ਬਣਾਈ ਜਾਏ, ਸਰਕਾਰਾਂ ਦੇ ਕੰਮ ਹੁੰਦੇ ਨੇ। ਸਰਕਾਰ ਦੇ ਸਰਕਾਰ ਦੇ ਰਹੀ ਹੈ।
ਤੇ ਤੁਸੀਂ ਐਸ ਜੀ ਪੀ ਸੀ ਜ਼ਮੀਨ ਨਹੀਂ ਦੇਗੀ?
ਹਾਂ ਹਾਂ, ਅਸੀਂ ਤਾਂ ਸਰਾਂ ਬਣਾ ਸਕਦੇ ਹਾਂ, ਇੱਥੇ ਉੱਥੇ ਬਣਾ ਸਕਦੇ ਹਾਂ, ਲੰਗਰ ਦੇ ਸਕਦੇ ਹਾਂ। ਕੋਈ ਹੋਰ ਗੁਰਦੁਆਰੇ ਰਾਗੀਆਂ ਦੀ, ਗ੍ਰੰਥੀਆਂ ਦੀ ਲੋੜ ਆ, ਉਹ ਵੀ ਅਸੀਂ ਦੇ ਸਕਦੇ, ਸੇਵਾ ਪ੍ਰੋਵਾਈਡ ਕਰ ਸਕਦੇ ਹਾਂ। ਪਿੱਛੇ ਤਾਂ ਕੋਈ ਬਣਦਾ ਹੀ ਨਹੀਂ, ਕੋਈ ਬਣਦਾ ਨਹੀਂ। ਮੈਂ ਇਸ ਦਾ ਕੋਈ ਗੱਲ ਹੀ ਨਹੀਂ ਬਣਦੀ।
ਇੱਥੇ ਤੁਹਾਨੂੰ ਦੱਸ ਦਈਏ ਕਿ ਪਿੰਡ ਨੱਥਾ ਸਿੰਘ ਵਾਲਾ ਦੀ ਜਿਹੜੀ ਜ਼ਮੀਨ ਕਰਤਾਰਪੁਰ ਲਾਂਘੇ ਦੇ ਇਸਤੇਮਾਲ ਲਈ ਐਸਜੀਪੀਸੀ ਕੋਲੋਂ ਮੰਗੀ ਜਾ ਰਹੀ ਹੈ, ਉਸ ਜ਼ਮੀਨ ਨੂੰ ਇਸੇ ਪਿੰਡ ਦੇ ਨੱਥਾ ਸਿੰਘ ਨਾਮ ਦੇ ਵਿਅਕਤੀ ਨੇ ਐਸਜੀਪੀਸੀ ਨੂੰ ਦਾਨ ਵਿੱਚ ਦਿੱਤਾ ਸੀ। ਇਹ ਮਸਲਾ ਪਹਿਲਾਂ ਵੀ ਹਲਕਾ ਜ਼ੀਰਾ ਤੋਂ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਨੇ ਚੁੱਕਿਆ ਸੀ ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨਾਲ ਮੀਟਿੰਗ ਕਰਕੇ ਇਹ ਬੇਨਤੀ ਕੀਤੀ ਸੀ ਕਿ ਕਰਤਾਰਪੁਰ ਲਾਂਘੇ ਦੀ ਉਸਾਰੀ ਲਈ ਲੋੜੀਂਦੀ ਇੱਕ ਸੌ ਅੱਠ ਏਕੜ ਜ਼ਮੀਨ ਦਾ ਤਬਾਦਲਾ ਡੇਰਾ ਬਾਬਾ ਨਾਨਕ ਤੋਂ ਸੋਲਾਂ ਕਿਲੋਮੀਟਰ ਦੂਰ ਪੈਂਦੀ ਪਿੰਡ ਨੱਥਾ ਸਿੰਘ ਵਾਲਾ ਦੀ ਛੇ ਸੌ ਏਕੜ ਜ਼ਮੀਨ ਨਾਲ ਕਰ ਦਿੱਤਾ ਜਾਵੇ। ਜੇਕਰ ਸ਼੍ਰੋਮਣੀ ਕਮੇਟੀ ਇਸ ਜ਼ਮੀਨ ਦਾ ਤਬਾਦਲਾ ਕਿਸਾਨਾਂ ਨਾਲ ਕਰ ਲੈਂਦੀ ਹੈ ਤਾਂ ਇਸ ਲਾਂਘੇ ਦੀ ਉਸਾਰੀ ਜਲਦ ਸ਼ੁਰੂ ਹੋ ਜਾਵੇਗੀ। ਉਧਰ ਕਰਤਾਰਪੁਰ ਲਾਂਘੇ ਦੀ ਉਸਾਰੀ ਲਈ ਹੰਭਲਾ ਮਾਰਨ ਦੀ ਬਜਾਏ ਇਸ ਮਾਮਲੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਪੱਲਾ ਝਾੜਦੇ ਦਿਖਾਈ ਦਿੱਤੇ। ਉਹਨਾਂ ਕਿਹਾ ਕਿ ਜੋ ਜ਼ਮੀਨ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਵਿੱਚ ਆਉਂਦੀ ਹੈ, ਉਸ ਦਾ ਕਰਤਾਰਪੁਰ ਲਾਂਘੇ ਨਾਲ ਕੋਈ ਸਬੰਧ ਨਹੀਂ ਹੈ।
ਐਸਜੀਪੀਸੀ ਦੀ ਮੈਂ ਜਿੱਥੋਂ ਤੱਕ ਜਾਣਕਾਰੀ ਪ੍ਰਾਪਤ ਕੀਤੀ ਹੈ, ਐਸਜੀਪੀਸੀ ਦੀ ਕੋਈ ਜ਼ਮੀਨ ਨਹੀਂ ਹੈ। ਡੇਰਾ ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਦੇ ਗੁਰਦੁਆਰੇ ਦੀ ਜ਼ਮੀਨ ਹੈ, ਉਹ ਵੀ ਇੱਕ ਸਾਈਡ ਤੇ ਪਈ ਹੋਈ ਹੈ। ਹਾਂ, ਉਹ ਸਾਈਡ ਬਹੁਤ ਸਾਈਡ ਤੇ ਪਈ ਹੋਈ ਹੈ, ਉਹ ਰਸਤੇ ਦੇ ਵਿੱਚ ਨਹੀਂ ਆਉਂਦੀ ਜ਼ਮੀਨ। ਦੇਖੋ, ਗੁਰਦੁਆਰਾ ਸਾਹਿਬ ਦੀ ਜ਼ਮੀਨ ਹੀ ਪਾਸੇ ਪਈ ਹੋਈ ਹੈ ਨਾ, ਗੁਰਦੁਆਰਾ ਸਾਹਿਬ ਦੀ ਜ਼ਮੀਨ ਪਾਸੇ ਪਈ ਹੈ, ਉਹ ਰਸਤੇ ਦੇ ਵਿੱਚ ਆਉਂਦੀ ਨਹੀਂ ਹੈ। ਰਸਤੇ ਦੇ ਵਿੱਚ ਤਾਂ ਕਿਸਾਨਾਂ ਦੀ ਜ਼ਮੀਨ ਹੈ, ਉਹ ਤਾਂ ਸਾਈਡ ਤੇ ਪਈ ਹੈ। ਉੱਥੇ ਤੇ ਤਾਂ ਲਾਂਘਾ ਬਣਨਾ ਹੀ ਨਹੀਂ ਹੈ, ਨਾ ਬਣਨ ਦੀਆਂ ਸੰਭਾਵਨਾਵਾਂ ਨੇ। ਉਹ ਤਾਂ ਕਾਫੀ ਦੂਰ ਹੈ ਡੇਰਾ ਬਾਬਾ ਨਾਨਕ।
ਕਰਤਾਰਪੁਰ ਲਾਂਘਾ ਜੋ ਕਿ ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੈ, ਜਿਸ ਦੀ ਉਸਾਰੀ ਲਈ ਦੋਵਾਂ ਸਰਕਾਰਾਂ ਵੱਲੋਂ ਕੰਮ ਕੀਤੇ ਜਾ ਰਹੇ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਲਾਂਘੇ ਸੰਬੰਧੀ ਜ਼ਮੀਨ ਨਾ ਦੇਣ ਦਾ ਬਿਆਨ ਜਿੱਥੇ ਕਈ ਤਰ੍ਹਾਂ ਦੇ ਸਵਾਲ ਪੈਦਾ ਕਰਦਾ ਹੈ, ਉੱਥੇ ਸਿੱਖ ਸੰਗਤ ਲਈ ਨਿਰਾਸ਼ਾ ਵਾਲੀ ਗੱਲ ਵੀ ਹੈ, ਕਿਉਂਕਿ ਸਮੁੱਚਾ ਸਿੱਖ ਜਗਤ ਰੋਜ਼ਾਨਾ ਸਿੱਖਾਂ ਤੋਂ ਵਿਛੜੇ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਲਈ ਅਰਦਾਸ ਵਿੱਚ ਜ਼ਿਕਰ ਕਰਦਾ ਹੈ। ਡੇਰਾ ਬਾਬਾ ਨਾਨਕ ਤੋਂ ਬਿਊਰੋ ਰਿਪੋਰਟ।